ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਂਦੇ ਆ, ਸਹੁੰ ਹੁੰਦੀ ਆ ਉਹ।
ਗਵਾਹੀ ਭਰਦੇ ਆ।
ਗਵਾਹੀ ਭਰਦੇ ਆ, ਚਾਰ ਵਾਰੀ ਸਹੁੰ ਲਈ ਜਾਂਦੀ।
ਹਾਂ।
ਸੰਗਤ ਦੀ ਹਾਜ਼ਰੀ ਵਿੱਚ ਹੁੰਦੀ ਆ, ਗੁਰੂ ਦੀ ਹਜ਼ੂਰੀ ਵਿੱਚ ਹੁੰਦੀ ਆ ਕਿ ਜੀ ਮੈਂ ਹੁਣ ਇਹ ਤੋਂ ਬਿਨਾਂ ਹੋਰ ਨਹੀਂ ਹੈ ਮੇਰਾ, ਮੈਂ ਇਹਦੇ ਨਾਲ ਆ, ਹਰ ਦੁੱਖ ਸੁੱਖ, ਹਰ ਤਕਲੀਫ। ਪਰ ਮੈਨੂੰ ਲੱਗਦਾ ਹੈ ਕਿ ਸਾਡੀ ਬਹੁਤੀ ਪੜ੍ਹਾਈ ਨੇ ਭੱਠਾ ਬਿਠਾ ਦਿੱਤਾ।
ਪੜ੍ਹੇ ਲਿਖੇ ਨਹੀਂ ਹੋਣਾ ਚਾਹੀਦਾ?
ਪੜ੍ਹੇ ਲਿਖੇ ਤਾਂ ਹੋਣੇ ਚਾਹੀਦੇ ਸੀ, ਪਰ ਗੁਰੂ ਸਾਹਿਬ ਨੇ ਦੋ ਗੱਲਾਂ ਬੜੀਆਂ ਸੋਹਣੀਆਂ ਗੁਰਬਾਣੀ 'ਚ ਲਿਖੀਆਂ ਹੈ। ਪਹਿਲਾਂ ਤਾਂ ਪੜ੍ਹਾਈ ਜ਼ਰੂਰੀ ਲਿਖੀ ਉਹਨਾਂ ਨੇ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜੇ ਗਿਆਨਵਾਨ ਹੋਊਗਾ ਤਾਂ ਤੂੰ ਪਰਉਪਕਾਰ ਕਰ ਸਕਦਾ ਹੈ। ਪਰ ਅਗਲੀ ਗੱਲ ਵੀ ਲਿਖੀ ਆ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਇਹੋ ਜਿਹਾ ਪੜ੍ਹਿਆ ਵੀ ਮੂਰਖ ਆ। ਹੁਣ ਸਾਡੇ ਕੋਲੇ ਦੂਈ ਵੰਨਗੀ ਵਾਲੇ ਜ਼ਿਆਦਾ ਇਕੱਠੇ ਹੋ ਗਏ। ਲਬ ਵੀ ਉਹਨਾਂ 'ਚ ਉਨਾ ਹੀ ਆ, ਲੋਭ ਵੀ, ਹੰਕਾਰ ਵੀ। ਮੈਂ ਤਾਂ ਕਈ ਵਾਰ ਇੱਥੋਂ ਤੱਕ ਵੀ ਸੁਣਦਾ ਹੈ ਕਿ ਜੀ ਮੁੰਡਾ ਜੱਜ ਆ, ਕੁੜੀ DC ਆ, ਤਲਾਕ ਦਾ ਕੇਸ ਹੋਇਆ।
ਹਾਂ, ਇਹ ਬਹੁਤ ਬਹੁਤ ਜ਼ਿਆਦਾ।
ਤੁਸੀਂ ਦੇਖ ਲਿਓ। ਮਤਲਬ ਜਿਹੜੀ ਉੱਪਰਲੀ ਕਲਾਸ ਆ।
ਹਾਂਜੀ।
ਮੈਨੂੰ ਨਹੀਂ ਪਤਾ ਉੱਥੇ ਕਿਆ ਹੋਇਆ ਵਾ, ਕਿਤੇ ਕਿਤੇ ਕੋਈ ਜੈਨੂਅਨ ਕੇਸ ਹੋ ਸਕਦਾ ਹੈ। ਪਰ ਤੇ ਜਦੋਂ ਤੁਹਾਤੋਂ ਸਮਾਜ ਨੇ ਸੇਧ ਲੈਣੀ ਆ, ਤੇ ਯਾਰ ਛੋਟੀ ਚੀਜ਼ਾਂ, ਤੁਹਾਡੀ ਪੜ੍ਹਾਈ ਫਿਰ ਕਿਸ ਕੰਮ ਦੀ?
ਹਾਂ।
ਸਭ ਤੋਂ ਪਹਿਲਾਂ ਮੈਂ ਇੱਕ ਅਨਪੜ੍ਹਤਾ ਦੀ ਗੱਲ ਕਰਦਾ। ਅਨਪੜ੍ਹਤਾ ਕਿੱਥੇ ਚੰਗੀ ਸੀ? ਉਹ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਉਹ ਤਰਾਸਦੀ ਜਦੋਂ ਦੋ ਬੱਚੇ ਹੋ ਗਏ ਮੰਨ ਲਓ ਜੋੜੇ ਕੋਲ, ਫਿਰ ਉਹਨਾਂ ਦਾ ਤਲਾਕ ਦਾ ਕੇਸ ਚੱਲਦਾ ਹੈ। ਫਿਰ ਦੇਖੋ, ਵਕੀਲਾਂ ਨੇ ਤਾਂ ਕਹਿਣਾ ਹੀ ਆ, ਜਨਾਨੀ ਕਹਿੰਦੀ ਜੀ ਇਹ ਨਸ਼ੇ ਕਰਦਾ ਜੀ, ਇਹ ਮੈਨੂੰ ਕੁੱਟਦਾ ਜੀ, ਇਹ ਮਾਰਦਾ ਜੀ। ਬੰਦਾ ਕਹੂੰਗਾ ਜੀ ਇਹ ਬਦਚਲਣ ਆ ਜੀ, ਇਹ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਕੋਠੇ 'ਤੇ ਖੜ੍ਹ ਕੇ ਫੋਨ ਸੁਣਦੀ ਹੈ, ਇਹਨੂੰ ਫੋਨ ਆਉਂਦੇ ਆ। ਆਹੀ ਸੁਆਹ ਕੇ ਹੁੰਦੀ ਹੈ ਨਾ।
ਹਾਂਜੀ, ਹਾਂਜੀ।
ਦੋਵਾਂ ਪਾਸਿਆਂ ਤੋਂ। ਬੱਚੇ ਕਿਆ ਸੁਣਦੇ ਉੱਥੇ? ਕੋਮਲ ਮਨ ਉਹਨਾਂ ਦਾ। ਫਿਰ ਉਹ ਅਦਾਲਤ ਵਿੱਚ ਕਹਿੰਦੇ ਆ ਜੀ ਵੀ, ਅਦਾਲਤ ਕਹਿੰਦੀ ਵੀ ਇਹ ਬੱਚੇ 2 ਦਿਨ ਤੇਰੇ ਕੋਲ ਰਹੂੰਗੇ, ਸ਼ੁੱਕਰ ਸ਼ਨੀਵਾਰ ਨੂੰ, ਬਾਕੀ ਦਿਨ ਤੀਵੀਂ ਕੋਲ ਰਹੂੰਗੇ। ਉਹ ਫਿਰ ਉੱਥੇ ਕਿਆ ਸੁਆਹ ਉੱਡਦੀ ਆ? 6 ਦਿਨ ਮਾਂ ਬੱਚਿਆਂ ਨੂੰ ਬਾਪ ਦੇ ਖਿਲਾਫ ਭੜਕਾਉਂਦੀ ਆ ਕਿ ਤੇਰਾ ਬੁੜ੍ਹਾ ਕੰਜਰ ਆ, ਉਹ ਆਹ ਏ, ਉਹ ਆ, ਹਰਾਮੀ ਆ, ਤੁਹਾਨੂੰ ਨਹੀਂ ਪਤਾ ਹੈਗਾ। 2 ਦਿਨ ਫਿਰ ਬਾਪ ਸਮਝਾਉਂਦਾ ਉਹਨਾਂ ਨੂੰ ਬਈ ਤੁਹਾਡੀ ਮਾਂ ਇਹ ਆ। ਤੁਸੀਂ ਮੈਨੂੰ ਦੱਸੋ ਵੀ ਬੱਚੇ ਦਾ ਮਾਨਸਿਕ ਪੱਧਰ ਕਿੱਥੇ ਗਿਆ?
ਬਿਲਕੁਲ।
ਲੱਗਦਾ ਹੈ ਉਹ ਗੇਂਦ ਬਣਿਆ ਹੋਇਆ ਹੈ, ਉਹਨੂੰ ਕਿੱਕ ਮਾਰਦਾ ਬੰਦਾ, ਉਹ ਮਾਰਦਾ ਦੂਏ ਗੋਲਾਂ 'ਚ, ਉਹ ਕਿੱਕ ਮਾਰਦੇ ਇੱਧਰਲੇ ਗੋਲਾਂ 'ਚ। ਉਹ ਬੱਚੇ ਜ਼ਿਆਦਾ ਕਰਕੇ ਜਾਂ ਤਾਂ ਬੁੱਗ ਹੋ ਗਏ ਜਾਂ ਬਾਗੀ ਹੋ ਗਏ। ਕਿਉਂਕਿ ਨਾ ਤਾਂ ਉਹਨੂੰ ਮਾਂ ਦਾ ਪਿਆਰ ਮਿਲ ਰਿਹਾ ਪੂਰਾ, ਨਾ ਬਾਪ ਦਾ ਮਿਲ ਰਿਹਾ। ਉਹ ਬੁੱਗ ਹੋ ਗਏ। ਬੁੱਗ ਹੋਣਾ ਤੇ ਬਾਗੀ ਹੋਣਾ ਦੋਹੇ ਸਾਡੇ ਸਮਾਜ ਵਾਸਤੇ ਘਾਤਕ ਆ। ਹੈਗਾ ਹੈ ਨਾ?
ਬਿਲਕੁਲ।
ਕਿਉਂਕਿ ਅਗਲਾ ਸਿਸਟਮ ਤਾਂ ਉਹਨਾਂ ਬੱਚੇ ਨੇ ਚੱਕਣਾ।
ਹਾਂ।
ਅਸੀਂ ਮਰ ਜਾਣਾ ਹੈ। 20 ਸਾਲ ਨੂੰ ਮਰ ਜੂਗੇ, ਜੇ ਚਲੋ ਜ਼ਿਆਦਾ ਉਮਰ ਪਾਈ, 25 ਨੂੰ ਮਰ ਜੂਗੇ, ਤੁਸੀਂ 50 ਬਾਅਦ ਮਰ ਜੂਗੇ, ਤੇ ਉਹ ਕਿਹਨੇ ਚੱਕਣਾ ਹੈ? ਤੇ ਅਸੀਂ ਪਿੱਛੇ ਛੱਡ ਕੇ ਕਿਆ ਜਾ ਰਹੇ ਆ? ਬੁੱਗ ਤੇ ਬਾਗੀ।
ਤੇ ਇਹ ਉਹਨੂੰ ਦੱਸ ਰਹੇ ਆ ਬਈ ਜਿਹੜੀ ਮਾਂ, ਉਹ ਕਹਿੰਦਾ ਵੀ ਤੇਰੀ ਮਾਂ ਖਰਾਬ ਆ, ਗਲਤ ਆ। ਇੱਥੋਂ ਤੱਕ ਕਿ ਬਾਪ ਇਹ ਦੱਸ ਰਿਹਾ ਹੈ ਕਿ ਤੇਰੀ ਮਾਂ ਦੇ ਫਲਾਣੇ ਕੰਨੇ ਸੰਬੰਧ ਆ, ਤਾਂ ਨਹੀਂ ਮੈਂ ਉਹਦੇ ਘਰ ਰਹਿੰਦਾ। ਉਹ ਉਹਨੂੰ ਦੱਸ ਰਹੀ ਆ। ਬਕਵਾਸ।
ਬਕਵਾਸ ਹੈ ਸਾਰਾ।
ਇਹ ਕੋਈ ਅੱਗੇ ਨਹੀਂ ਸੀ ਕਰਦਾ।
ਮਤਲਬ ਕਿ ਗੁਰੂ ਸਾਹਿਬ ਦੀ ਗਵਾਹੀ ਦੀ ਵੀ ਸ਼ਰਮ ਨਹੀਂ।
ਸ਼ਰਮ ਨਹੀਂ ਨਾ ਹੈਗੀ।
ਲੋਕ ਜਿਹੜੇ ਉੱਥੇ ਗਵਾਹ ਬਣੇ ਹੋਏ ਸੀ ਗੁਰੂ ਸਾਹਿਬ ਦੀ ਹਜ਼ੂਰੀ, ਉਹਨਾਂ ਦੀ ਵੀ ਸ਼ਰਮ ਨਹੀਂ।
ਹਾਂ, ਇਹ ਤੁਸੀਂ ਕਿਆ ਪ੍ਰਚਾਰ ਰਹੇ ਆ? ਮੈਂ ਕਹਿੰਦਾ ਵੀ ਇਹ ਗੁਰੂ ਸਾਹਿਬ ਕਹਿੰਦੇ ਆ ਨਾ, ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਹੰਕਾਰਾ। ਮੈਂ ਤੁਹਾਨੂੰ ਇੱਕ ਆਪਣੀ ਦੱਸਦਾ ਜੀ। ਇੱਕ ਬੀਬੀ ਸਾਡੇ, ਚਲੋ, ਨੇੜੇ ਤੋਂ ਆ, ਮੈਂ ਪਿੰਡ ਦਾ ਬਾਰ-ਬਾਰ ਤਾਂ ਨਹੀਂ ਨਾਂ ਲੈਂਦਾ, ਫਿਰ ਪਿੰਡ ਵਾਲੇ ਕਹਿਣ ਲੱਗ ਪੈਂਦੇ, "ਯਾਰ, ਤੂੰ ਤਾਂ ਕੈਮਰੇ ਤੇ ਬੈਠ ਕੇ ਆਪਣੇ ਪਿੰਡ।"
ਬੋਲੀ ਜਾਂਦਾ।
ਹਾਂ। ਉਹ ਬੀਬੀ ਸਾਡੀ ਇੱਕ ਅਨਪੜ੍ਹ ਆ। ਹਾਂ। ਘਰ ਵਾਲਾ ਉਹਦਾ ਸ਼ਰਾਬੀ ਆ। ਸ਼ੁਰੂ ਤੋਂ, ਮੇਰੇ ਤੋਂ 4-5 ਸਾਲ ਬੜੀ ਹੋਣੀ ਆ ਉਹਦਾ ਘਰ ਵਾਲਾ।
ਹਾਂਜੀ।
ਉਹ ਹਰਤੇਜ ਜੀ, ਮੈਂ ਕਿਤੇ ਵੈਸੇ ਉਹਨੂੰ ਅਚਾਨਕ ਕਹਿ ਬੈਠਿਆ। ਮੇਰੀ ਭੈਣ ਆ, ਬੜੀ ਭੈਣ ਵਰਗੀ ਆ। ਮੈਂ ਕਿਹਾ ਵੀ ਭਾਬੀ, ਤੈਂ ਜ਼ਿੰਦਗੀ ਵਿੱਚ ਕੋਈ ਸੁੱਖ ਨਹੀਂ ਦੇਖਿਆ। ਤੇਰੀ ਤਾਂ ਜਵਾਨੀ ਤੋਂ ਬਾਅਦ ਸਿੱਧਾ ਬੁਢਾਪਾ ਹੀ ਆ ਗਿਆ। ਵੀ ਵੀਰਾ ਸਾਡਾ ਇਹੋ ਜਿਹਾ ਹੀ ਆ, ਹਾਂਜੀ। ਦਾਰੂ ਪੀਂਦਾ, ਕੋਈ ਘਰ ਦਾ ਖਰਚਾ ਨਹੀਂ, ਕੋਈ ਕੁਛ ਨਹੀਂ। ਤੁਸੀਂ ਉਹ ਦੇਖੋ, ਉਹ ਔਰਤ ਮੱਝਾਂ ਲੈ ਕੇ ਜਾਂਦੀ ਚਾਰਨ ਨੂੰ, ਨਾਲ ਉਹਦੇ ਕੋਲ ਖੁਰਪੀ ਪੱਲੀ ਹੁੰਦੀ, ਨਾਲ ਕੱਖ ਵੀ ਖੋਤ ਕੇ ਲਿਆਉਂਦੀ ਆ। ਮੱਝਾਂ ਚੁਗੀ ਜਾਂਦੀ, ਉਹ ਆਪਣਾ ਕੰਮ ਕਰਦੀ ਆ। ਸ਼ਾਮ ਨੂੰ ਸਿਰ ਤੇ ਪੰਡ, ਮੱਝਾਂ ਹੱਕੀਆਂ ਹੋਈਆਂ ਉਹਨੇ। ਇਹ ਬਹੁਤ ਪੁਰਾਣੇ ਸਾਲਾਂ ਦੀ ਗੱਲ ਆ। ਜਦੋਂ ਮੈਂ ਉਹਨੂੰ ਕਿਹਾ, ਉਹ ਪਤਾ ਅੱਗਿਓਂ ਕਿਆ ਕਹਿੰਦੀ ਆ? ਮੈਨੂੰ ਪਿੰਡ ਵਿੱਚ ਮੀਤਾ ਕਹਿੰਦੇ ਆ। ਹਾਂ। ਉਹ ਵੀ ਵਿਚਾਰੀ ਇਹੀ ਕਹਿੰਦੀ ਆ, ਕਹਿੰਦੀ, "ਮੀਤੇ, ਜੋ ਮਰਜ਼ੀ ਆ, ਤੇਰੇ ਵੀਰੇ ਦੀ ਸ਼ਰਾਬ ਏ ਮਾੜੀ, ਉਹ ਬੰਦਾ ਬਹੁਤ ਚੰਗਾ ਹੈ।"
ਹਾਂ, ਦੇਖ ਲਓ ਕਿੰਨਾ ਸਹਿਨਸ਼ੀਲਤਾ ਸੀ।
ਤੁਸੀਂ ਸੋਚ ਕੇ ਦੇਖੋ। ਹਾਂ। ਉਹ ਨਹੀਂ ਕਹਿੰਦੀ ਮਾੜਾ ਹੈਗਾ, ਹਾਂ, ਹਾਂ। ਬੰਦਾ ਬਹੁਤ ਚੰਗਾ ਹੈ, ਹਾਂ। ਬਸ ਇੱਕ ਸ਼ਰਾਬ ਏ ਮਾੜੀ ਆ। ਹਾਂ। ਮੈਂ ਉਹਨਾਂ ਅਨਪੜ੍ਹ ਔਰਤਾਂ ਨੂੰ ਕਹਿੰਦਾ ਹੈ, ਮੈਂ ਇੱਥੇ ਦੀ ਤਾਂ ਇਹ ਤੁਹਾਨੂੰ ਅੱਜ ਗੱਲ ਕਰਨ ਲੱਗਿਆ ਹੈ।